ਬੁੱਢ ਲਾਡਾ ਕਸਬੇ ਵਿੱਚ ਸੇਵਕ ਸਿੰਘ ਦਾ ਪਿਛਲੇ ਕੁ ਦਿਨਾਂ ਤੋਂ ਦੋ ਗਰੁੱਪਾਂ ਨਾਲ ਝਗੜਾ ਚੱਲ ਰਿਹਾ ਸੀ ਇਸ ਉਦਰਾਣ ਕੱਲ ਰਾਤ ਨੂੰ ਇੱਕ ਨਿੱਜੀ ਹੋਟਲ ਦੇ ਵਿੱਚ ਬੈਠਕ ਦੌਰਾਨ ਦੋਹਾਂ ਪੱਖਾਂ ਵਿਚਾਲੇ ਸਮਝੌਤੇ ਨੂੰ ਲੈ ਕੇ ਝਗੜਾ ਹੋ ਗਿਆ ਝਗੜੇ ਦੌਰਾਨ ਦੂਜੇ ਪੱਖ ਨੇ ਗੋਲੀਆਂ ਚਲਾ ਕੇ ਸੇਵਕ ਸਿੰਘ ਨੂੰ ਮੌਕੇ ਤੇ ਹੀ ਮਾਰ ਦਿੱਤਾ ਜਦੋਂ ਸ਼ਹਿਰ ਦੇ ਲੋਕਾਂ ਨੂੰ ਇਸ ਘਟਨਾ ਦੇ ਜਾਣਕਾਰੀ ਮਿਲੀ ਤਾਂ ਪਰਿਵਾਰ ਮੈਂਬਰਾਂ ਸਮੇਤ ਵੱਡੀ ਗਿਣਤੀ ਦੇ ਵਿੱਚ ਲੋਕ ਸਿਵਲ ਹਸਪਤਾਲ ਬੁੱਢ ਲਾਡਾ ਪਹੁੰਚੇ ਅਤੇ ਉੱਥੇ ਹੰਗਾਮਾ ਕਰਦੇ ਹੋਏ ਇਨਸਾਫ਼ ਦੀ ਮੰਗ ਕਰਦੇ ਤੇ ਮ੍ਰਿਤਕ ਚਾਰ ਪੈਨਾ ਦਾ ਇਕਲੌਤਾ ਭਰਾ ਸੀ ਝਗੜੇ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ ਡੀਐਸਪੀ ਬੁੱਢਲਾਡਾ ਸਕੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਕੱਲੂ ਕੀ ਗੱਲ ਹੋਈ ਹੈ ਸਾਰੀ ਗੱਲ ਸਾਰੀ ਹੀ ਹੋਈ ਸੀਗੀ ਤੇ ਜਿਹੜੀ 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਜਿਹੇ ਮੁੰਡੇ ਪਹਿਲਾਂ ਤੇ ਇਹਨਾਂ ਦਾ ਫੋਨ ਆਇਆਗਾ ਤੈਨੂੰ ਮਿਲ ਕੇ ਗੱਲ ਕਰਨੀ ਹੈ ਕਹਿੰਦਾ ਵੀ ਗੱਲਬਾਤ ਕਰਾਂਗੇ ਤੇ ਸੰਯੁਕਤ ਸੰਘਾਟੇ ਬਾਰੇ ਕਹਿੰਦੇ ਸੀਗੇ ਇਹ ਕਹਿੰਦੇ ਵਰਜਨ ਇਸ ਨੂੰ ਸਮਝੋਤਾ ਕਰਦਾ ਕਰਾਂਗੇ ਉਹ ਤਾਂ ਯਾਰ ਮਤਲਬ ਪਿੱਲਾ ਵੀ ਮੇਰੇ ਅੰਦਰੋਂ ਤੇ ਇਹ ਹੀ ਇਹਨਾਂ ਨੇ ਬਸ ਇਹਨਾਂ ਨੇ پلان ਬਣਾਇਆ ਹੋਣਾ ਇਹਨਾਂ ਠੇਕੇਦਾਰ ਨੇ ਸੁਖੀਰ ਬਾਬਾ ਆ ਗਿਆ ਬੱਕਰ ਆਵੇ ਜਿਵੇਂ ਆਹ ਰਾਹ ਦੀ ਬਹੁਤ ਸਾਰੇ ਜਿਹੜੇ ਤੇ ਇਹਨਾਂ ਨੇ پلان ਬਣਾਇਆ ਹੋਣਾ ਵੀ ਇਹਨੂੰ ਸੇਵ ਤੇ ਮੇਨ ਹੈਗਾ ਮੇਰਾ ਕੰਮ ਕਰਨਾ ਇੱਕ ਮੈਂ ਮੇਨ ਸੀ ਮੈਂ ਤਾਂ ਜਦੋਂ ਬੱਜ ਗਿਆ ਕਿਤੇ ਮੈਂ ਦਨਾਲੀ ਉੱਪਰ ਕਰ ਦਿੰਦੇ ਮੁੰਡੇ ਆਹ ਗੱਲ ਸੀ ਆ ਬਾਸ ਪਹਿਲਾਂ ਕੋਈ ਰੌਲਾ ਹੈਗਾ ਕੱਲੂ ਪਹਿਲਾਂ 10 ਦਿਨ ਪਹਿਲਾਂ ਲੜਾਈ ਹੋਈ ਹੈ ਸਰ ਠੀਕ ਆਦੀ ਹੋਈ ਸੀ ਠੇਕੇਦਾਰ ਨਾਲ ਕੀ ਹੋਈ ਸੀ ਕੀ ਹੋਇਆ ਸਾਰ ਪਾਸੇ ਇਹੀ ਸਾਡੇ ਘਮਨੇ ਦੇ ਵਿੱਚ ਕੁੜੀਆਂ ਵੇੜੀਆਂ ਕੁੜੀਆਂ ਇੰਡੀਆਂ ਨੂੰ ਛੇੜਦੇ ਸੀਗੇ ਸਾਡੇ ਵਿੜੇ ਦੇ ਵਿੱਚ ਆਉਂਦੇ ਸੀਗੇ ਅਸੀਂ ਇਹੀ ਕਹ ਰਹੇ ਸਾਡੇ ਵਿੜੇ ਵਿੱਚ ਐ ਨਾ ਆਇਆ ਕਰੋ ਕੋਈ ਕੋਈ ਕੰਪਨੀ ਕਰ ਦੋ ਕੋਈ ਫਤਰੀ ਵਾਲਾ ਬਸ ਉਹ ੜੇ ਕੁੜੀਆਂ ਮਾਰ ਸਾਡੇ ਘਮਨੇ ਦੇ ਨਹੀਂ ਸ਼ੇਵਕ ਦੇ ਪਹਿਲਾਂ ਸ਼ੇਵਕ ਨੇ ਆਪਣੇ ਬਿਆਨਾਂ ਦੇ ਪਰਚਾ ਦਰਜ ਕਰਾਇਆ ਉਹ ਕੀ ਮਾਮਲਾ ਕਰਾਇਆ ਬਈ ਸਰ ਉਹ ਕਿੱਥੇ ਛੱਟ ਵਗੀ ਮਾਰ ਕੇ ਸੀਗੇ ਦਾ ਤੂੰ ਮਾਰ ਗਏ ਸ਼ੇਵਕ ਦੇ ਲੱਤ ਤੇ ਪਾਰਾ ਪੂਰਾ ਗੰਡਾਸਟਿਕ ਨੂੰ ਸੀ ਇਹਨਾਂ ਕੋਲ ਹੈਗੇ ਸੀਗੇ ਪੁਲਿਸ ਨੇ ਲੜਨ ਸੁਣੇ ਸੁਣੇ ਲੜਾਈ ਗਈ ਕੋਰ ਨਾਲ ਕੋਈ ਇੱਕ ਇੱਕ ਬੰਦਾ ਦਾ ਸੇਰਕ ਇੱਕ ਵਿਸ਼ਾਲ ਦੇ ਘੱਲੋਂ ਦੇ ਵਿੱਚ ਇੱਕ ਮੇਰਾ ਪਾਕ ਸੀ ਤੰਨੇ ਆਣੇ ਤੰਨੇ ਆਣ ਮਾਰਿਆਣੇ ਗੱਡਿਆ ਕੇ ਮਾਰ ਕੇ ਛੱਟ ਗਏ ਫਿਰ ਅਸੀਂ ਭੱਜ ਕੇ ਚੱਕ ਕੇ ਹਸਤਾਂਤ ਗਏ ਆਹ ਨੂੰ ਓਕੇ ਨਹੀਂ ਸਕਦਾ ਹੈਗੇ ਸਾਸ ਕਰੀ ਲੜਾਈ ਓਕੇ ਸਕਦਾ ਹੈਗੀ ਗੱਲ ਨਾ ਅੱਜ ਅੱਜ ਸਵਾਰ ਮਾਰ ਗਏ ਅੱਜ ਸੇਰਕ ਦੇ ਸਵਾਰ ਸਵਾਰ ਮਾਰ ਗਏ ਆਹ ਮੁੰਡਾ ਨਾਲ ਸੀ ਨਹੀਂ ਘੱਲੂ ਪਹਿਲਾਂ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹਦੇ ਮਾਮਲੇ ਚ ਕੋਈ ਸਮਝੋਤੇ ਦਾ ਮਾਮਲਾ ਸੀ ਅੱਜ ਨਹੀਂ ਨਹੀਂ ਉਹ ਤਾਂ ਸਮਝੋਤੇ ਦਾ ਮਾਮਲਾ ਸੀ ਹੁਣ ਮਾਮਲਾ ਆ ਗਿਆ ਪੌਣ ਦੇ ਗੱਲ ਕੇ ਜੇ ਨੇ ਆ ਵੀ ਆਪਾਂ ਤੁਹਾਨੂੰ ਤਵੇ ਕੇ ਕਰ ਲੈਣਾ ਵੀ ਠੇਕੇਦਾਰ ਨਾਲ ਜਿਹੜੀ ਲੜਾਈ ਹੋਈ ਥਰੀ ਮਹਾ ਚਲ ਕੋਈ ਨਜ਼ਰ ਤੁਹਾਨੂੰ ਕਰ ਲੈਣ ਜਿਵੇਂ ਕਿਹਾ ਪਰ ਉਹ ਕਹਿੰਦਾ ਇਦਾਂ ਕਰਕੇ ਤੂੰ ਠੇਕੇਦਾਰ ਨੂੰ ਦੋਪਾਈ ਜਾਣਾ ਹੈ ਕਰੀ ਨਾ ਉਹ ਮਹਾ هزار ਗੱਲ ਕੀ ਆਲਾ ਕਹਿੰਦਾ ਮੈਂ ਤੁਹਾਨੂੰ ਮਾਰੂਗਾ ਐ ਕਰੂਗਾ ਬੰਦਲੇ ਵਿੱਚ ਆ ਕੇ ਜਾਂ ਤੇ ਇਹਦੇ ਨਾਲ ਹੈ ਨਹੀਂ ਜਦੋਂ ਮੈਂ ਇਹ ਗੱਲ ਚਾਹੀਦੀ ਇਹਨੂੰ ਕਿਹਾ ਮੈਂ ਤੁਹਾਨੂੰ ਮਾਰੀ ਨਾ ਕਹਿੰਦਾ ਚਲ ਮੈਂ ਆ ਤੁਸੀ ਮੌਕੇ ਦੇ ਵਾਰ ਦਾ ਉੱਤੇ ਹੈਗੇ ਸੀ ਓਕੇ ਹਾਂਜੀ ਨਾਲ ਸੀਗਾ ਮਾਰਿਆ ਕੀ ਉਹਨਾਂ ਨੇ ਉਹਨਾਂ ਦਾ 12 ਮੋਰ ਦੀ ਦਿਨਾਰੀ ਸੀ ਕਿੱਥੇ ਮਾਰੀ ਐ ਗਰਦਨ ਤੇ ਸਾਰਾ ਤੇ ਤੁਸੀਂ ਉੱਥੋਂ ਫਿਰ ਭੱਜੇ ਹਾਂ ਜੀ ਸਰ ਮੈਂ ਭੱਜੇ ਦੀ ਗੋਸ਼ਟੀ ਨਹੀਂ ਭੱਜਿਆ ਨਹੀਂ ਸਰ ਮੈਂ ਉਹਦੀ ਦਨਾਲੀ ਬੜੀ ਉੱਪਰ ਨੂੰ ਕੀਤੀ ਕਿਹੜੀ ਜਗ੍ਹਾ ਤੇ ਰਾਇਲ ਨਾਟੂ ਸਰ ਫੂਰੇਟ ਰੋਡ ਕਿੱਥੇ ਹੈ ਇਹ ਫੂਰੇਟ ਰੋਡ ਤੇ ਨਾਲ ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਅਸੀਂ ਜੱਗੇ ਅਸਤਾਨਾ ਫੇ ਲੈ ਗਏ ਜਾਂਦੇ ਹੋ ਸਰ ਅਸਤਾਨਾ ਲੈ ਕੇ ਫਿਰ ਪਤਾ ਕੀ ਗੱਲ ਆ ਤਿੰਨ ਸੱਤ ਦਿਨ ਪਹਿਲਾਂ ਇਹ ਠੇਕੇਦਾਰ ਉਹ ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ ਇਹਨਾਂ ਨਾਲ ਪਹਿਲਾਂ ਲੜਾਈ ਹੋ ਗਈ ਆ ਪੰਜ ਸੱਤ ਦਿਨ ਪਹਿਲਾਂ ਸਿੱਧੀ ਥਾਣੇ ਦੇ ਵਿੱਚ ਮਰਚਾ ਵੀ ਦਰਜ ਹੋਇਆ ਵਾ ਆਪਣੇ ਠੇਕੇਦਾਰਾਂ ਦੇ ਇਹ ਮੁੰਡੇ ਰੱਖੇ ਹੋ ਨੇ ਗਿੰਦੇ ਜਸਪਾਲ ਬੱਤਰੇ ਵਰਗੇ ਸੰਵੀਰ ਬਾਬੇ ਵਰਗੇ ਇਹਨਾਂ ਦੀ ਸਾਰੀ ਸ਼ੈ ਆ ਇਹਨਾਂ ਨੇ ਲੜਵਾਈ ਆ ਆ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੇ ਜਿਹੜਾ ਅੱਜ ਸ਼ਾਮ ਤੱਕ ਤਾਂ ਹੋਇਆ ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ ਇਹ ਸਾਨੂੰ ਇਹ ਪਤਾ ਲੱਗਿਆ ਜੀ ਇਹਨਾਂ ਨੇ ਬਾਹਰੋਂ ਮੁੰਡੇ ਮਿਲਵਾ ਕੇ ਇਸ ਮੁੰਡੇ ਤੇ ਸਾਡੇ ਮੁੰਡਾ ਜਿਹੜਾ ਮਰਿਆ ਸੀ ਉਹਦਾ ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ ਜਿਹੜਾ ਹੁੰਡਾ ਸੰਗਰੂਰ ਤੋਂ ਆਇਆ ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ ਨਹੀਂ ਸਰ ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਾ ਜੀ ਤੇ ਹੋਇਆ ਕੀ ਇਹ ਤੁਹਾਨੂੰ ਸਾਰਾ ਪਤਾ ਲੱਗਿਆ ਹੋਇਆ ਸਾਰਾ ਇਹ 5-7 ਦਿਨ ਪਹਿਲਾਂ ਦੀ ਪਲੇਸ ਚੱਲਦਾ 10 ਦਿਨ ਪਹਿਲਾਂ ਇਹਨਾਂ ਦਾ ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਗੁੱਟਮਾਰ ਹੋਈ ਆ ਤੁਹਾਡੇ ਮੁੰਡਿਆਂ ਦੀ ਉਹ ਲੜਾਈ ਦੇ ਵਿੱਚ ठेਕੇਦਾਰਾਂ ਨੇ ਸ਼ਾਇਦ ਇਹਦੇ ਵਿੱਚ ਇੱਕ ਵੀ ਉਹਨਾਂ ਦੇ ਸਿਰਫ 23 ਦਾ ਮਰਚਾ ਹੋਣ ਦਿੱਤਾ ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ ਪੇਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀ ਨਾ ਮੰਨੀ ਕੋਈ ਲੈਣਾਂ ਨਹੀਂ ਕੋਈ ਸਮਝੌਤਾ ਨਹੀਂ ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਉੱਤੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ ਉਸ ਸ਼ਹਿਰ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ ਤਾਂ ਹੀ ਉਹ ਐਡਾ ਵੱਡਾ ਗੰਡਾ ਹੋਇਆ ਜੀ ਨਹੀਂ ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ ਤੁਹਾਡੇ ਪਰਿਵਾਰਾਂ ਆਏ ਹੋਏ ਨਹੀਂ ਸਾਡਾ ਸਾਡਾ ਦਾ ਸਾਰਾ ਕੁਝ ਲੁੱਟਿਆ ਗਿਆ ਜੀ ਸਾਡਾ ਦਾ ਤੁਸੀਂ ਮੰਗ ਕੀ ਕਰਦੇ ਹੋ ਅਸੀਂ ਮੰਗੇ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਸਾਦੇ ਜਿਵੇਂ ਇੱਕ ਇੱਕ ਜਵਾਕ ਸੀਗਾ ਇਹ ਚਾਰ ਬਣਾ ਦਾ ਵੀ ਐਦਾ ਕਿਸੇ ਦਾ ਚਰਾਗ ਨਾ ਬੁਝੇ ਨਾ ਐਦਾ ਜਿਹੜਾ ਜਵਾਕ ਮਰੇ ਤੋਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ ਇਹ ਬਸ ਆਪਸੀ ਮਾੜੀ ਮੁੱਟੀ ਨਾਲ ਦੀ ਟਕਰਾਰ ਚੱਲਦੀ ਸੀ ਇਹਨਾਂ ਦੀ ਟਕਰਾਰ ਦਾ ਮਸ ਮਾੜਾ ਮੋਟਾ ਕੇਸ ਹੋਇਆ ਉਸ ਤੋਂ ਬਾਅਦ ਆ ਪਲੇਸ ਦਾ ਇਹ ਅਜਾ ਤੀਜਾ ਨਿਕਲਿਆ ਵੇ ਮਾਰਸਰ ਤਾਂ ਅੱਜ ਕਿਤੇ ਇਕੱਠੇ ਹੋਏ ਸੀ ਰਾਜੀ ਨੰਦਨਨ ਤਰਮਨ ਗੁੰਡੇਨ ਕੋਈ ਖੇਤਰ ਤੇ ਕੁਝ ਦੋਸ਼ ਇਹਨਾਂ ਦਾ ਜਾਂ ਪਹਿਲਾਂ ਲੜਾਈ ਹੋਈ ਸੀ ਕਿ ਉਹਦੇ ਸਮਨੇ ਉਥੇ ਸਪਤੀ ਇਕੱਠੇ ਬੈਠੇ ਜੀ ਉੱਥੇ ਦਰਗਰੂ ਬੈਣ ਲਗੇ ਤੇ ਘਟਨਾ ਪਰਪਰਟੀ ਬਾਕੀ ਪੁਲਿਸ ਕਾਰਵਾਈ ਕਰ ਰਹੀ ਸਰ ਕੀ ਲੋਸੀਆ ਨੂੰ ਰੈਟ ਕੀਤਾ ਜਾਊਗਾ ਮੰਗ ਕਰਕੇ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਸਰ ਪਰਿਵਾਰ ਮੈਂਬਰ ਕਹਿੰਦੇ ਉਹ ਵੀ ਰੈਟ ਕੀਤਾ ਹੋਇਆ ਹੈ ਕੋਈ ਵਜਾ ਰੰਜਿਸ਼ ਪਹਿਲਾਂ ਹੈਗੀ ਸੀ ਵਜਾ ਰੰਜਿਸ਼ ਪਹਿਲਾਂ ਕੋਈ ਥੋੜੀ ਮੁਕੀ ਹੋਊਗੀ ਲੜਾਈ ਝਗੜਾ ਹੋਇਆ ਸੀ ਜੇ ਤੇਸ਼ਵੰਤ ਜਿਵਾਸ ਆਜਿਓ ਕੱਖੇ ਹੋਸੀ ਰਾਜੀਰਾਮੇ ਨੂੰ ਗੋੜੇ ਗੋੜੇ ਜਾਣਸ਼ੀਗੀ ਉਹਨੇ ਗੋੜੀ ਚੱਲ ਗਈ ਉਸ ਤੋਂ ਦਰਬੁਤੀ ਸੀ ਨਾ ਪੀਰਸ ਉਹ ਕੱਟਣੀ ਸੀ ਠੀਕ ਹੈ ਜੀ ਥੈਂਕ ਯੂ